ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਸ਼ਹਿਰ ਤਲਵੰਡੀ ਭਾਈ, ਤਲਵੰਡੀ ਭਾਈ ਦੇ ਨਜ਼ਦੀਕ ਨਵੇਂ ਫਾਟਕ, ਲੰਡੇ ਫਾਟਕਾਂ ਦੇ ਨਜ਼ਦੀਕ ਬਾਈ ਸਤਪਾਲ ਦੇ ਫਾਰਮ ਦੇ ਉੱਤੇ ਆਪਾਂ ਇਸ ਟਾਈਮ ਮੌਜੂਦ ਹਾਂ। ਜਾਨਵਰ ਚਾਰ ਦਿਖਾਉਣੇ ਆ ਮਿੱਤਰੋ ਤੁਹਾਨੂੰ, ਇੱਕ ਮੱਝ ਤੋਕੜ ਗੱਬਣ, ਦੋ ਗਾਵਾਂ ਦਿਖਾਊਂਗਾ, ਗਾਂ ਵੀ ਤੋਕੜ ਗੱਬਣ ਚੈੱਕ ਪਾਸ ਆ ਮਿੱਤਰੋ, ਤੇ ਇੱਕ ਵੈੜ ਅਸਰ ਉਹ ਵੀ ਗੱਬਣ ਚੈੱਕ ਪਾਸ ਆ, ਇੱਕ ਗਿਰ ਵੱਛੀ ਆ ਉਹ ਵੀ ਤੁਹਾਨੂੰ ਐਂਡ ਤੇ ਦਿਖਾ ਦੂੰਗਾ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਸਤਪਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਬਹੁਤ ਵਧੀਆ ਸਰ, ਸਭ ਠੀਕ ਠਾਕ ਵਧੀਆ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਸਤਪਾਲ ਬਾਈ, ਅੱਜ ਜਾਨਵਰ ਵੇਚਣੇ ਆਪਾਂ ਚਾਰ, ਹਨਾ ਜੀ?
ਹਾਂਜੀ ਹਾਂਜੀ।
ਤੇ ਪਹਿਲੇ ਨੰਬਰ ਤੇ ਕਾਲੀ ਮੱਝ ਦੀ ਕੀ ਡਿਟੇਲ ਆ ਜੀ?
ਇਹ ਸੂਈ ਨੂੰ ਹੋ ਗਏ ਸਰ ਬੇ 2.5 ਕੁ ਮਹੀਨੇ।
2.5 ਕੁ ਮਹੀਨੇ।
ਉਹ ਇਹਦਾ ਮਗਰ ਕਟਾ ਹੈ।
ਇਹ ਕੱਟਾ ਬੱਲਾ ਆ ਜਿਹੜਾ ਜੀ?
ਹਾਂ ਹਾਂ, 9-10 ਕਿਲੋ ਇਹਦੇ ਥੱਲੇ ਹੁਣ ਇਸ ਵਕਤ।
ਆ ਬੱਚਾ ਇਹਦਾ ਆ ਗਿਆ ਹਨਾ ਬਾਈ?
ਹਾਂ, 10 ਕਿਲੋ ਦੁੱਧ ਹੈ ਇਹਦੇ ਥੱਲੇ।
ਠੀਕ ਆ ਜੀ। ਤੇ ਬਣੀ ਬੁਣੀ ਬਾਈ?
ਇਹ ਟੀਕਾ ਭਰਾਇਆ ਹੋਇਆ ਇਹਦੇ HLDB ਦਾ।
ਹਾਂਜੀ।
15/12 ਨੂੰ ਰਖਾਇਆ, 3087।
30 87 15 12 ਨੂੰ।
ਹਾਂਜੀ,
ਮੰਨ ਲਾ ਵੀ 12ਵੇਂ ਤੇ ਮਹੀਨੇ ਦੀ 15 ਤਰੀਕ ਦਾ ਰੱਖਿਆ ਹੋਇਆ।
ਹਾਂ, 15 ਤਰੀਕ ਦਾ, 1.5 ਕੁ ਮਹੀਨੇ ਦੇ ਕਰੀਬ ਹੋ ਗਈ।
ਅੱਜ ਫਿਰ ਮੰਨ ਲਾ ਡੇਢ ਕੁ ਮਹੀਨੇ ਦੇ ਕਰੀਬ ਹੋ ਚੱਲੀ। ਠੀਕ ਆ ਬਾਈ। ਤੇ ਦੁੱਧ ਕਿੰਨਾ ਹੁਣ? 10 ਕਿਲੋ ਜੀ?
ਹਾਂ, 9 ਕਦੇ 9.5 ਕਿਤੇ 10 ਆਏ।
ਬਸ ਠੀਕ ਆ ਬਾਈ। ਉਂਝ ਤਾਜੀ ਕਿੰਨਾ ਕੁ ਦੇ ਦਿੰਦੀ ਬਾਈ?
ਤਾਜੀ ਸੀਗੇ ਤੇ ਫਿਰ 13-14 ਕਿਲੋ ਦੁੱਧ।
ਠੀਕ ਆ। ਤੋਰਦੀ ਬਾਈ ਮਾੜੀ ਜਿਵੇਂ ਖੜਦੀ ਬਾਤ। ਠੀਕ ਹੈ। ਸੂਆ ਕਿੰਨਵਾਂ ਝੋਟੀ ਬਈ ਇਹ?
ਇਹ ਦੂਜਾ ਸੂਆ ਹੈ, ਤੀਜੇ ਲਈ ਗੱਭ ਹੈ।
ਦੂਜਾ ਸੂਆ, ਹੁਣ ਤੀਜੇ ਲਈ ਗਾਂ ਗੱਭਣ। ਠੀਕ ਆ ਬਾਈ। ਦੁੱਧ 10 ਕਿਲੋ ਆ ਮਿੱਤਰੋ ਇਹਦੇ ਥੱਲੇ, ਦੋਵੇਂ ਟਾਈਮ ਮਿਲਦੀ ਆ ਹਨਾ ਜੀ?
ਹਾਂ, ਕੱਟੇ ਤੇ।
ਤੇ ਕੱਟੇ ਤੇ ਹੀ ਮਿਲਦੀ ਆ, ਤੇ ਲੇਵੇ ਭਾਂਡੇ ਵਾਲੀ ਆ, ਕੱਦ ਕੋਠ ਵਾਲੀ ਮੈਂ ਆ, ਛੋਟੀ ਨਾ ਮੰਨ ਕੇ ਆਇਆ ਜੇ ਕੋਈ ਵੀ ਭਰਾ। ਵੇਖੋ ਡਿਜ਼ਾਈਨ ਮੈਂ ਇਹਦਾ। ਲਿਆ ਬਾਈ, ਮੋੜ ਲਿਆ ਬਾਈ, ਮੋੜ ਲਿਆ, ਮੋੜ। ਬਹੁਤ ਸੋਹਣਾ ਜਿਹੜਾ ਇਹਦਾ ਸਰੀਰਕ ਬਣਤਰ ਆ, ਕਰਮ ਵਾਲੀ।
ਮੋੜ ਲੈ ਮੋੜ।
ਲੇਵਾ ਭਾਂਡਾ ਵੇਖੋ ਮੈਂ ਇਹਦਾ ਬਾਈ, ਖਰੀ ਮੈਂ ਜਿੰਨੀ ਹੈਗੀ ਵੀਰੇ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ। ਰੇਟ ਬਾਈ ਕੀ ਕਰਾਂਗੇ ਇਹਦਾ?
1,10,000।
1,10,000 ਰੁਪਏ ਡਿਮਾਂਡ, ਵਿੱਚੋਂ ਮਾਣ ਤਾਣ ਠੀਕ ਹੈ ਮਿੱਤਰੋ।
ਹੋ ਜੂਗਾ, ਹੋ ਜੂ।
ਡੇਢ ਮਹੀਨਾ ਹੋ ਗਿਆ ਇਹਨੂੰ ਗੱਭਣ ਹੋਈ ਨੂੰ, 10 ਕਿਲੋ ਦੁੱਧ, ਥਣ ਲੇਵੇ ਵਾਲੀ ਮੈਂ ਵੇਖੋ, ਥਣ ਤੁਹਾਨੂੰ ਬਾਈ ਚੰਗਾ ਲੱਗਾ ਕਰਮ ਵਾਲੀ ਨੂੰ, ਬਹੁਤ ਸੋਹਣੀ ਤਿਆਰੀ ਦੇ ਵਿੱਚ ਆ। ਪਾਸੇ ਵਾਲੀਆਂ ਵਿੱਥੀਆਂ, ਨੀਲੀ ਰਾਵੀ ਦੇ ਕਰੈਕਟਰ ਰੱਖਦੀ ਆ। ਬੱਚਾ ਇਹਨੂੰ ਹੁਣ ਨੀਲੀ ਰਾਵੀ ਦੇ ਸੀਮਨ ਲੱਗਿਆ ਨਾ?
ਹਾਂਜੀ, ਨੀਲੀ ਰਾਵੀ ਦਾ।
ਨੀਲੀ ਰਾਵੀ ਦਾ ਗੜਵਾਸੂ ਦਾ 507 ਦਾ ਹਨਾ ਜੀ?
ਨਹੀਂ, ਗੜਵਾਸੂ ਨਹੀਂ, HLDB ਦਾ।
HLDB ਦਾ। ਤੇ 12ਵੇਂ ਮਹੀਨੇ ਦੀ 15 ਤਰੀਕ ਦਾ ਰੱਖਿਆ ਹੋਇਆ ਬਾਈ, ਉਸ ਹਿਸਾਬ ਜੱਜਮੈਂਟ ਕਰ ਲੈ।
3087।
ਮਗਰ ਆਹ ਕੱਟਾ। ਅੱਛਾ ਕਾਲੀ ਗਾਂ ਬਾਈ?
ਇਹ ਕਾਲੀ ਗਾਂ ਜੀ, ਇਹ ਕਰਨਾਲ ਵਾਲੇ ਤੋਂ ਗੱਭਣ ਹੈ।
ਤੋਰ ਦੇ ਬਈ ਇਹ ਵੀ। ਠੀਕ ਹੈ।
ਇਹ 4-4.5 ਮਹੀਨੇ ਦੀ ਗੱਭਣ ਹੈ, 9 ਕਿਲੋ ਦੁੱਧ ਹੈ ਇਹਦੇ ਥੱਲੇ।
9 ਕਿਲੋ ਦੁੱਧ ਦਾ, 4 4.5 ਮਹੀਨੇ ਦੀ ਗੱਭਣ। ਚੈੱਕ ਪਾਸ ਆ ਜੀ ਇਹ ਵੀ?
ਹਾਂ ਹਾਂ, ਚੈੱਕ ਪਾਸ ਹੈ।
ਠੀਕ ਆ ਬਾਈ। ਤੇ ਥਣ ਥੁਣ ਓਕੇ ਜਮਾਂ?
ਥਣ ਥਣ ਓਕੇ।
ਠੀਕ ਆ ਬਾਈ, ਠੀਕ। ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਵਧੀਆ, ਆਪ ਹੀ ਚੋਣੇ ਆ, ਮਸ਼ੀਨ ਤੇ ਚੋਲੀ ਦੀਆਂ।
ਆਪ ਹੀ ਚੋਣੇ। ਠੀਕ ਆ ਬਾਈ। ਲੈ ਵੀ ਠੀਕ ਹੈ ਜੀ, ਠੀਕ ਆ। ਇਹਦਾ ਰੇਟ ਬਾਈ ਕੀ ਰਹੂਗਾ ਸਤਪਾਲ ਬਾਈ?
46,000 ਹੋਊ ਜੀ।
40,000 ਮਾਨਤਾਨ ਵਿੱਚ ਹੋ ਜਾਊਗਾ?
ਹਾਂ, 46,000 ਚੋਂ ਮਾਨਤਾਨ ਕਰਦੇ ਆ।
ਠੀਕ ਹੈ। ਲੈ ਵੀ ਮਿੱਤਰੋ, ਬਹੁਤ ਸੋਹਣੀ ਵੈੜ ਆ, ਡਬਲ ਕੱਦ ਕਾਠ ਵਾਲੀ ਮੈਂ ਲਿੱਸੀ ਫਿੱਕੀ ਨਾ ਮੰਨ ਕੇ ਜਾ, ਨਿੱਗਰ ਜਾਨ ਵਰਗੀ, ਝੋਟੇ ਵਰਗੀ ਪਈ ਹੈ ਚਾਰੇ ਪਾਸਿਆਂ ਤੋਂ ਕਰਮਾਂ ਵਾਲੀ। ਮਾੜਾ ਮੁੱਠੀ ਪਰ ਸਿੰਗ ਜ਼ਰੂਰ ਹੈਗਾ ਕਰਮਾਂ ਵਾਲੀ ਨੂੰ, ਦੇਖ ਸਕਦੇ ਬੰਨਦੇ ਬਈ ਇੱਥੇ ਬਸ। ਤੇ ਇਹ ਮਤਲਬ 4 4.5 ਮਹੀਨੇ ਦੀ ਗੱਭਣ ਆ। ਥਣ ਤੁਹਾਨੂੰ ਵੇਖੋ ਤੁਸੀਂ ਕਿੱਡਾ ਚੰਗਾ ਲੱਗਾ ਬਈ, ਕੋਈ ਕਹਿਣ ਵਾਲੀ ਗੱਲ ਨਹੀਂ। ਆਹ ਥਣ ਵੇਖ ਲਓ ਚਾਰੇ, ਦੁੱਧ 9 ਕਿਲੋ ਤਿਆਰ ਆ, 4.5 ਮਹੀਨੇ ਦੀ ਗੱਭਣ, 40,000 ਰੁਪਏ ਡਿਮਾਂਡ। ਅੱਛਾ ਬਈ, ਵੱਛੀ ਜਿਹੜੀ ਉਹ ਆਪਣੀ ਅਸਰ?
ਇੱਕ ਉਹ ਅਫਸਰ ਵੱਛੀ, ਉਹਦੇ ਪਰਸੋਂ ਟੀਕਾ ਰਖਾਇਆ ਜੇ।
ਡੱਬੀ ਦੇ?
ਡੱਬੀ ਦੇ।
ਪਰਸੋਂ ਰੱਖਿਆ।
ਹਾਂ।
ਦੰਦਾਂ ਤੋਂ ਕਿਵੇਂ ਆ ਬਾਈ?
ਅਸੀਂ ਤਾਂ ਚੈੱਕ ਚੁੱਕ ਨਹੀਂ ਕੀਤੀ, ਅਸੀਂ ਤਾਂ ਬੰਨ ਕੇ ਖੋਲ।
ਉਮਰ ਕਿੰਨੀ ਕੁ ਦੀ ਹੋਊਗੀ ਆੜੀ?
ਉਮਰ ਇਹ ਹੋਣ ਵਾਲੀ ਹੈ ਮੇਰੇ ਖਿਆਲ ਇੱਕ ਮਹੀਨਾ, 1 ਸਾਲ ਤੇ 7 ਕੁ ਮਹੀਨਿਆਂ ਦੀ।
ਦੋਂਦੀ ਤਾਂ ਨਹੀਂ ਫਿਰ, ਖੀਰੀ ਹੋਈ ਹੋਊਗੀ ਇਹਦੀ?
ਸ਼ਾਇਦ ਖੀਰੀ ਹੋਊਗੀ ਹਨਾ।
ਠੀਕ ਹੈ ਜੀ। ਅੱਛਾ, ਰੇਟ ਬਾਈ ਹੁੰਦਾ?
ਪੱਟੇ ਉਹ ਦੇ ਦਿਆਂਗੇ 25,000 ਦੀ।
25,000 ਮਾਣ ਤਾਨ ਕਰ ਦੇਂਗੇ ਵਿੱਚੋਂ?
ਹਾਂ, ਕੋਈ ਨਹੀਂ ਕਰਦੇ।
ਜਾਤ ਬਹੁਤ ਆ, ਸਿੰਗ ਹੀ ਸਿੰਗ ਆ ਕੱਲੇ ਹਨਾ।
ਹਾਂ,
ਕੱਦ ਕੁੱਦ ਵੱਡੀ ਤੇ ਮਾਂ ਦਾ ਦੁੱਧ ਕਿੰਨਾ ਕੋਈ ਬਾਈ?
ਮਾਂ ਥੱਲੇ 28 ਕਿਲੋ ਸੀ।
ਵੱਛੀ ਬਹੁਤ ਚੰਗੀ ਹੈ ਬਾਈ।
ਹਾਂ,
ਤੇ ਇਹ ਤਾਂ ਹੋ ਗਈ ਆਪਣੀ ਡੱਬੀ ਤੇ ਗੇਅਰ ਬਾਈ ਜਿਹੜੀ ਨਾਲ ਦੀ
ਗਿਰ ਹੈਗੀ ਧੁਰਵ ਦਾ ਠੀਕ ਹੈ, ਕਾਲੀ ਗਾਂ।
ਕਾਲੀ ਗਾਂ ਨੂੰ ਕਰਦੀ ਬਾਈ ਪਿੱਛੋਂ ਇੱਧਰ ਨੂੰ। ਹਾਂਜੀ,
ਗਿਰ ਇੱਕ ਧੁਰਵ ਬੁੱਲ ਆ, ਉਹਦੀ ਵੱਛੀ ਆ ਇਹ।
ਧੋਰ ਬੁੱਲ ਦੀ ਹੈ।
ਹਾਂ, ਨਹੀਂ, ਇਹ ਗੱਭਣ ਨਹੀਂ, ਤਾਰਾਂ ਕੱਢਦੀ ਸੀ, ਅਸੀਂ ਵਜਨ ਥੋੜਾ ਕਰਕੇ ਨਹੀਂ ਕਰਾਈ।
ਠੀਕ ਹੈ ਬਾਈ। ਤੇ ਗੱਭਣ ਹੋ ਗਈ ਬਾਈ? ਠੀਕ ਹੈ। ਕਿੰਨੀ ਉਮਰ ਦੀ ਹੋ ਗਈ ਬਾਈ ਇਹ?
ਇਹ ਹੋ ਗਈ 2 ਕੁ ਸਾਲ ਦੀ ਹੋ ਗਈ।
2 ਸਾਲ ਦੀ। ਵੱਛੀ ਬਹੁਤ ਚੰਗੀ ਹੈ ਨਾ।
ਹਾਂ, ਮਾੜਾ ਮੂੰਹ ਜਿਹਾ ਕਰੀਆਂ ਨੂੰ, ਅਸੀਂ ਬਾਹਰ ਲਿਆਂਦੀਆਂ ਨੇ, ਅੰਦਰ ਹੀ ਖੜੀਆਂ ਹੁੰਦੀਆਂ, ਘਬਰਾਉਂਦੀ ਹੈ।
ਮੂੰਹ ਕਰੀ ਬਈ ਐਨੂੰ ਇਹਦਾ ਡਰਦੀ ਆ ਥੋੜੀ ਜਿਹੀ ਬਾਈ। ਉਹਨਾਂ ਦੇ ਬਈ ਅੰਦਰ ਪਸ਼ੂ ਸੀਗੇ। ਬਸ ਠੀਕ ਹੈ, ਠੀਕ ਹੈ ਬਾਈ। ਮੂੰਹ ਮਾਈ ਵੇਖ, ਬਸ ਠੀਕ ਆ। ਬਣਦੇ ਪਰ ਛੱਡ ਦੇ ਬਈ। ਇਹ ਕਿੰਨੇ ਦੀ ਦੇ ਦੇਂਗੇ ਯਾਰ ਬਾਈ?
ਇਹ 30,000 ਦੀ ਦੇ ਦਿਆਂਗੇ।
21,000 ਦੀ?
30,000 ਦੀ।
ਠੀਕ ਹੈ, 30,000 ਦੀ।
ਹਾਂ, ਕੋਈ ਨਹੀਂ, ਜਿਵੇਂ ਕੋਈ ਸ਼ੌਂਕ ਨਾਲ ਪਾਲਣ ਵਾਲਾ।
ਜੇ ਕੋਈ ਜੋੜਾ ਲੈਣ ਵਾਲਾ ਵੱਛੀਆਂ ਵਾਲਾ ਹੋਏ ਮਾਨਤਨ ਕਰ ਦਿਓ।
ਹਾਂ, ਕਰ ਦਿਆਂਗੇ, ਕਰ ਦਿਆਂਗੇ।
ਨੰਬਰ ਕਿੰਨਾ ਆ ਗਿਆ ਸੱਤਪਾਲ ਬਾਈ?
9855582871।
ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ।
9855582871।
ਤੇ ਘਰ ਆਪਣਾ ਲੰਡੇ ਫਾਟਕਾਂ ਦੇ ਕੋਲੇ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਈ ਵਾਰੀ ਫੋਨ ਫਾਨ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ ਅਗਲਾ?
ਸਤਪਾਲ ਵੈਡਿੰਗ।
ਸੱਤਪਾਲ ਵੈਡਿੰਗ ਬਾਈ ਜਿਹਦਾ ਡੇਅਰੀ ਫਾਰਮ ਆ ਨਾ ਜੀ।
ਹਾਂ ਹਾਂ।
ਠੀਕ ਹੈ ਬਾਈ। ਲੈ ਮਿੱਤਰੋ, ਇਹ ਬਾਈ ਦੇ ਜਾਨਵਰ ਸੀਗੇ ਬਾਈ। ਮੱਝ ਤਾਂ ਦੰਦ ਕੱਢਦੀ ਆ, ਜਾਊਗੀ ਲੱਗਦਾ ਇਹਦਾ ਪਹਿਲੀਆਂ ਦੇ। ਜਾਨਵਰ ਬਾਈ ਦੇ ਸਾਰੇ ਚੰਗੇ ਆ ਬਾਈ। ਤੋਕੜ ਗੱਭਣ ਚੈੱਕ ਪਾਸ ਦੋ ਜਾਨਵਰ, ਨੰਬਰ ਸਕਰੀਨ ਦੇ ਉੱਤੇ ਆ। ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਲੰਡੇ ਫਾਟਕ।